ਕਦੋਂ ਤੁਸੀਂ ਅਮਰੀਕਾ ਗਏ ਸੀ? ਆ ਜਿੱਦਾਂ ਰੋਡ ਤੇ ਜੜੇ ਉਦਾਂ ਇੱਕ ਪੁਲਸ ਆ ਗਈ। ਉਹਨਾਂ ਨੇ ਸਾਨੂੰ ਫੜ ਲਿਆ। ਜੇ ਕਿ ਤਕਰੀਬਨ 45-40 ਲੱਖ ਰੁਪਏ ਲੱਗੇ ਸੀ। ਜ਼ਮੀਰ ਵਿੱਚ ਜੇ ਦੋ ਕਿਲੇ ਕੋਈ ਇਸ਼ਤਿਹਾਰ ਤੋਂ ਫੜ ਕੇ ਆ ਚੁੱਕੇ। ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ ਹਟਕੜੀਆਂ ਵੀ ਲੱਗ ਗਈਆਂ ਜੀ। ਉਹਨਾਂ ਸਾਡੇ ਪੈਰਾਂ ਤੇ ਹਟਕੜੀਆਂ ਲਾਇਆ ਹੱਥਾਂ ਦੇ ਇਦਾਂ ਸੰਗਲ ਪਾਏ ਹੋਏ ਸੀਗੇ। ਆਣਾ ਸੌਰਵਾ ਜੀ ਮੈਂ ਪਿੰਡ ਚੰਦੀ ਵਾਲੇ ਦਾ ਰਹਿਣ ਵਾਲਾ ਕਦੋਂ ਤੁਸੀਂ ਅਮਰੀਕਾ ਗਏ ਸੀ ਮੈਂ 27 27 ਜਨਵਰੀ ਨੂੰ ਬਾਰਡਰ ਕ로ਸ ਕੀਤਾ ਹੈ ਅਮਰੀਕਾ ਦਾ ਕਿਵੇਂ ਤੁਸੀਂ ਉੱਥੇ ਫੜੇ ਗਏ ਕਿਵੇਂ ਤੁਹਾਨੂੰ ਡਿਪੋਰਟ ਕੀਤਾ ਕੀ ਗੱਲ ਹੋਈ ਜਿੱਦਾਂ ਹੀ ਅਸੀਂ ਬਾਰਡਰ ਕ로ਸ ਕੀਤਾ ਪਹਾੜੀਆਂ ਪਹਾੜੀ ਇਲਾਕਾ ਸੀਗਾ ਦੋ ਤਿੰਨ ਦਿਨ ਲੱਗੇ ਉਹ ਦੋ ਤਿੰਨ ਘੰਟੇ ਸੋਰੀ ਲੱਗੇ ਹੈ ਅਸੀਂ ਜਿੱਦਾਂ ਰੋਡ ਤੇ ਚੜੇ ਉਦਾਂ ਹੀ ਬੁਨਸ ਆ ਗਈ ਉਹਨਾਂ ਨੇ ਸਾਨੂੰ ਫੜ ਲਿਆ ਦੇ ਫੜ ਕੇ ਸਾਨੂੰ ਚੌਂਕੀ ਲੈ ਗਏ ਉੱਥੇ 2-3 ਘੰਟੇ ਰੋਕਿਆ ਉਸ ਬਾਅਦ ਸਾਨੂੰ ਕੈਂਪ ਚ ਲੈ ਗਿਆ ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ ਉਹਨਾਂ ਲੈ ਕੇ ਫਿੰਗਰ ਕਰਾਏ ਫੋਟੋ ਕੀਤੇ ਐਂਡ ਸਿਗਨੇਚਰ ਹੋਏ ਫਿਰ ਉਸ ਬਾਅਦ ਸਾਨੂੰ ਕੈਂਪਸ ਛੁੱਟਤਾ 15-18 ਦਿਨ ਸਾਨੂੰ ਉੱਥੇ ਵਿੱਚ ਰੱਖਿਆ ਕੋਈ ਸਾਡੇ ਬਿਆਨ ਨਹੀਂ ਹੋਏ ਕੋਈ ਕੁਝ ਨਹੀਂ ਆਇਆ ਸਾਨੂੰ ਉਹਨਾਂ ਨੇ ਕੱਲ ਪਰਸੋ ਸੀ ਆਏ ਪਰਸੋ ਉਹਨਾਂ ਨੇ ਕਹਿ ਦਿੱਤੋ ਦੂਜੇ ਕੈਂਪ ਸ਼ਿਫਟ ਕਰਨ ਲੱਗ ਪਿਆ ਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ ਉਦੋਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਇੰਡੀਆ ਬਾਸ ਭੇਜਣ ਲੱਗ ਪਿਆ ਤਾਂ ਤੁਸੀਂ ਇੱਥੋਂ ਕਿਵੇਂ ਗਏ ਤੁਹਾਡੇ ਮਾਪਿਓ ਨੇ ਕਿੰਨੇ ਪੈਸੇ ਲਾ ਕੇ ਮੱਭਲ ਭੇਜੇ ਇੱਕ ਜਮੀਨ ਦਾ ਐਜ਼ਾਦ ਵਿੱਚ ਕਿੰਨੇ ਤਕਰੀਬਨ 45-40 ਲੱਖ ਰੁਪਏ ਲਾ ਗਏ ਕਿੱਥੋਂ ਲਿਆਏ ਪੈਸਾ ਜਮੀਨ ਵੇਚੀ ਐ ਦੋ ਕਿਲੇ ਕੋਈ ਰਿਸ਼ਤੇਦਾਰ ਦਾ ਫੜ ਕੇ ਵਿਆਹ ਚੱਕਿਆ ਤੁਹਾਡੀ ਗਵਰਨਮੈਂਟ ਨਾਲ ਵੀ ਗੱਲ ਹੋਈ ਏ ਕੀ ਕਹਿੰਦੀ ਗਵਰਨਮੈਂਟ ਗਵਰਨਮੈਂਟ ਨੇ ਇਹੋ ਕਿਹਾ ਵੀ ਵਾਤਵਾਦ ਅਸੀਂ ਕਾਰਵਾਈ ਕਰਾਂਗੇ ਜਿੱਦਾਂ ਵੀ ਹੋਇਆ ਤੁਸੀਂ ਹੁਣ ਕੀ ਚਾਹੁੰਦੇ ਹੋ ਅਸੀਂ ਉਹਨੇ ਹੋ ਜਾਣੇ ਸਾਡੀ ਬਾਤ ਵਾਤ ਮਤਲਬ ਕੀਤੀ ਜਾਵੇ ਜਿੱਦਾਂ ਮੇਰੇ ਮਾਪਿਆਂ ਨੇ ਜ਼ਮੀਨ ਵੇਚ ਕੇ ਕਰਜ਼ਾ ਚਾਕੇ ਮੈਨੂੰ ਭੇਜਿਆ ਸੀ ਕਿ ਕੁਝ ਬਣ ਜਾਊਗਾ ਪਰ ਉਥੋਂ ਦੀ ਸਰਕਾਰ ਦੇ ਜਿੱਦਾਂ ਦੇ ਰੂਲ ਹੋਏ ਸਾਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ ਤੁਸੀਂ ਇੱਥੇ ਇਧਰੋਂ ਕਦੋਂ ਗਏ ਸੀਗੇ ਤੇ ਕਿਵੇਂ ਕਿੰਨੇ ਚਿਰ ਚੋਂ ਉੱਥੇ ਤੁਸੀਂ ਪਹੁੰਚੇ ਮੈਂ ਥੋ 17 ਦਸੰਬਰ ਨੂੰ ਗਿਆ ਸੀਗਾ ਤੇ तकरीबन ਮੈਂ ਮਹੀਨੇ ਡੇਢ ਦੇ ਵਿੱਚ ਮੈਂ ਫੋਟੋ ਕਲੋਸ ਕਰ ਲਈ ਸੀ ਕਿਹੜੇ ਰੂਟ ਤੋਂ ਨਿੱਕਰੋਂ ਦੀ ਗਏ ਸੀ ਤੁਸੀਂ? ਇੱਥੋਂ ਪਹਿਲੇ ਇੰਡੀਆ ਚੋਂ ਕਿੱਧਰ ਗਏ? ਇੱਥੋਂ ਪਹਿਲੇ ਮੈਂ ਮਲੇਸ਼ੀਆ ਗਿਆ ਸੀ। ਮਲੇਸ਼ੀਆ ਹਫਤਾ ਲੈ ਕੇ ਇੱਕ ਵਾਰ ਸਾਹਿਬ ਬੰਬੇ 10 ਦਿਨ ਬੰਬੇ ਰੁਕਿਆ। ਬੰਬੇ ਤੋਂ ਐਸਟਰਡਮ ਐਸਟਰਡਮ ਤੋਂ ਪੁਨਾਮਾ ਗਿਆ ਸੀਗਾ। ਪੁਨਾਮਾ ਤੋਂ ਤਾਪਾਚੁਲਾ ਤਾਪਾਚੁਲਾ ਤੋਂ ਮੁਕਸੀਕੋ ਸਿਟੀ। ਮੁਕਸੀਕੋ ਸਿਟੀ ਤੋਂ ਚਿਰ ਚਾਰ ਦਿਨ ਲੱਗੇ ਉਹਨਾਂ ਸਾਨੂੰ ਟੈਕਸੀਆਂ ਰਾਈ ਅੱਗੇ ਲੈ ਕੇ ਗਿਆ ਤੇ ਬਾਰਡਰ ਕ੍ਰੋਸ ਕਰਾਇਆ। ਬਾਰਡਰ ਕਿਹੜਾ ਉੱਪਰ ਕ੍ਰੋਸ ਕਰਾਇਆ ਜਾਂ ਕਿਤੇ ਨਹੀਂ ਨਹੀਂ ਬਾਰਡਰ ਹੇਠਾਂ ਹੈ ਤਾਰ ਸੀਗੀ ਤਾਰ ਦੇ ਹੇਠੇ ਡਬਾਤਾ ਹੈ। ਟੋਟਲ ਕਿੰਨੇ ਦਿਨ ਹੁਣ ਤੁਸੀਂ ਉੱਥੇ ਕਿੰਨੇ ਮਹੀਨੇ ਲਗਾ ਕੇ ਆਏ ਹੋ ਟੋਟਲ ਮੈਨੂੰ ਕਰ ਨਿਕਲਦੇ ਆ ਤਾਂ ਅੱਜ ਤੱਕ ਮੈਨੂੰ ਤਕਰੀਬਨ 2 ਕੁ ਮਹੀਨੇ ਹੋ ਗਏ ਤੇ ਤੁਸੀਂ ਉਹ ਅਮਰੀਕਾ ਗਵਰਨਮੈਂਟ ਨੂੰ ਰਿਕੁਐਸਟ ਨਹੀਂ ਕੀਤੀ ਕਿ ਤੁਸੀਂ ਤੁਹਾਡੇ ਨਾਲ ਨਜਾਇਜ਼ ਹੋਇਆ ਹੈ ਉਹਨਾਂ ਨੂੰ ਅਸੀਂ ਬਹੁਤ ਰਿਕੁਐਸਟ ਕੀਤੀ ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇੱਥੇ ਰੀਲੀਜ਼ ਕਰ ਦਾਂਗੇ ਨੈਕਸਟ ਕੈਂਪੇਨ ਸਿੱਟ ਦਾਂਗੇ ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ ਕੋਈ ਸੁਣਵਾਈ ਨਹੀਂ ਹੋਈ ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ ਹੱਥ ਕੜੀਆਂ ਵੀ ਲਾ ਲਈ ਹਾਂ ਜੀ ਜੀ ਉਹਨਾਂ ਨੇ ਸਾਡੇ ਪੈਰਾਂ ਤੇ ਹੱਥ ਕੜੀਆਂ ਲਾਈਆਂ ਹੱ ਇਦਾਂ ਸੰਗਲ ਪਾਇਏ ਹੋਏ ਸੀਗੇ ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਮੋਬਾਈਲ ਵਗੈਰਾ ਜਿੱਦਣ ਬਾਰਡਰ ਕ੍ਰੋਸ ਕੀਤਾ ਉਦੋਂ ਹੀ ਉਹਨਾਂ ਨੇ ਜਮ੍ਹਾਂ ਕਰ ਲਏ ਸੀਗੇ ਸਾਨੂੰ ਨਾ 18-20 ਦਿਨ ਕੈਂਪ ਵਿੱਚ ਰੱਖਿਆ ਕੋਈ ਵੀ ਸਾਡੀ ਗੱਲਬਾਤ ਨਹੀਂ ਹੋਈ ਪਿੱਛੇ ਪਰਿਵਾਰ ਨਾਲ ਤੁਸੀਂ ਹੁਣ ਅਮਰੀਕਾ ਗਵਰਨਮੈਂਟ ਨੂੰ ਵੀ ਕੁਝ ਕਹਿਣਾ ਚਾਹੋਗੇ ਕਿ ਉਹਨਾਂ ਨੇ ਇਹਨਾਂ ਜਿਹੜਾ ਇੰਡੀਅਨਸ ਨਾਲ ਧੱਕਾ ਕਰ ਰਹੇ ਨੇ ਅਮਰੀਕਾ ਗਵਰਨਮੈਂਟ ਸਾਨੂੰ ਸੀ ਹੁਣ ਕੀ ਕਹਿਣਾ ਚਾਹੁੰਦੇ ਜਿੱਦਾਂ ਦੇ ਵੀ ਉਹਨਾਂ ਦੇ ਰੋਲ ਹੋਏ ਉਹਨਾਂ ਨੇ ਕੀਤਾ ਪਰ ਬਹੁਤ ਧੱਕਾ ਕੀਤਾ ਇੰਡੀਅਨ ਨਾਲ ਲੋਕਾਂ ਨੇ ਆਪ ਦੇ ਘਰ ਵੇਚ ਕੇ ਜ਼ਮੀਨਾਂ ਵੇਚ ਕੇ ਗਿਆ ਸੀ ਕਿ ਚਲ ਕੁਝ ਬਣ ਜਾਏਗਾ ਮਾਪਿਆਂ ਦੇ ਕੋਈ ਸੌਕੇ ਹੋ ਜਾਣਗੇ ਪਰ ਨਹੀਂ ਹੋਰ ਗੱਲ ਬਣੀ ਨਹੀਂ